ਮੈਂ ਜਨਤਾ ਦਾ ਕਵੀ, ਮੇਰੇ ਗੀਤ ਜ਼ਮੀਨ ਦੇ, ਮੇਰਾ ਅਰਸ਼ਾਂ ਦੇ ਨਾਲ ਮੇਲ ਨਾ, ਮੈਨੂੰ ਉੱਚਾ ਉੱਡਣ ਦਾ ਵਿਹਲ ਨਾ, ਮੈਨੂੰ ਹੌਕਿਆਂ ਬੰਨ੍ਹ ਬਹਾਇਆ, ਮੇਰੇ ਅੰਗ ਲਹੂ ਨਾਲ ਲਿਬੜੇ, ਮਜ਼ਦੂਰ ਕਿਸਾਨ ਕਮੀਨ ਦੇ। ਜਿੱਥੇ ਗੋਲੀਆਂ ਚੱਲਦੀਆਂ ਹੋਣ ਨਿੱਤ, ਜਿੱਥੇ ਡਾਂਗਾਂ ਵਰ੍ਹਦੀਆਂ ਹੋਣ ਨਿੱਤ, ਕਿਵੇਂ ਵੰਡਾਂ ਰੰਗ ਤਮਾਸ਼ੜੇ, ਜਿੱਥੇ ਜੇਲ੍ਹਾਂ ਅੰਦਰ ਗਾਲ ਕੇ ਲੱਕ ਤੋੜਨ ਸਖਤ ਯਕੀਨ ਦੇ। ਜਿੱਥੇ ਜੀਵਨ ਦਾ ਕੋਈ ਚਾਅ ਨਹੀਂ, ਜਿੱਥੇ ਜੀਵਨ ਦਾ ਕੋਈ ਜਾਅ ਨਹੀਂ, ਅੜ ਜਾਏ ਕਲਮ ਦੇ ਸੰਘ 'ਚ ਕਾਨੂੰਨੀ ਨੋਕ ਕਟਾਰ ਦੀ, ਕੀ ਅਰਥ ਜੀਵਨ ਜੀਣ ਦੇ। ਮੈਂ ਜਨਤਾ ਦਾ ਕਵੀ, ਮੇਰੇ ਗੀਤ ਜ਼ਮੀਨ ਦੇ। ਇਸ ਕਵਿਤਾ ਦੇ ਲੇਖਕ ਸਰਦਾਰ ਰਣਜੀਤ ਸਿੰਘ ਖੜਗ, ਮੈਂ ਬੜਾ ਧੰਨਭਾਗ ਸਮਝਦਾ ਅੱਜ ਕਲਾ ਦੇ ਵਿਹੜੇ ਦੇ ਵਿੱਚ ਇੱਕ ਵਿਲੱਖਣ ਸ਼ਖਸੀਅਤ, ਉਹਨਾਂ ਦੇ ਬੇਟੇ ਆਏ ਨੇ, ਇੰਜੀਨੀਅਰ ਨੇ ਕਰਮਜੀਤ ਸਿੰਘ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ 'ਤੇ ਖੜਗ ਜੀ ਦੀ ਹੋਰਾਂ ਦੇ ਜੀਵਨ ਬਾਰੇ, ਉਹਨਾਂ ਦੀਆਂ ਰਚਨਾਵਾਂ ਬਾਰੇ ਅਤੇ ਉਹਨਾਂ ਨੇ ਕਿਸ ਤਰ੍ਹਾਂ ਦਾ ਜੀਵਨ ਜੀਆ ਅਤੇ ਆਪਣੇ ਸਮਾਜ ਨੂੰ ਕੀ ਕੁਝ ਦੇ ਕੇ ਗਏ ਨੇ, ਉਹ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਆਓ ਸਾਡੇ ਕਰਮਜੀਤ ਸਿੰਘ ਜੀ ਆਇਆਂ ਨੂੰ ਜੀ ਕਲਾ ਦੇ ਅੰਗ ਸੰਗ ਵਿੱਚ।
Thank you, thank you very much, ਧੰਨਵਾਦ।
ਤੇ ਬੜਾ ਚੰਗਾ ਲੱਗਦਾ। ਮੈਂ ਵਿਸ਼ੇਸ਼ ਤੌਰ 'ਤੇ ਜਿਹੜੇ ਲੇਖਕ ਅੱਜ ਕੱਲ੍ਹ ਲੇਖਕ ਲਿਖਤਾਂ ਐਸੀਆਂ ਲਿਖੀਆਂ ਜਾ ਰਹੀਆਂ ਨੇ ਜਿਹਦੇ ਵਿੱਚ ਕਾਬੜਾਰੀਆਂ ਬਹੁਤ ਨੇ, ਅਸਮਾਨਾਂ ਦੀਆਂ ਗੱਲਾਂ ਹੋ ਰਹੀਆਂ ਨੇ, ਸ਼ਬਦ ਜਾਲ ਬੁਣੇ ਜਾ ਰਹੇ ਨੇ, ਪਰ ਲੋਕਾਂ ਦੀ ਗੱਲ, ਜ਼ਮੀਨ ਦੀ ਗੱਲ ਨਹੀਂ ਹੋ ਰਹੀ ਹੈਗੀ। ਕਿੱਥੇ ਪ੍ਰੋਬਲਮ ਆ, ਕਿੱਥੇ ਤਕਲੀਫ ਆ। ਜਿਹੜਾ ਲੇਖਕ ਆਮ ਲੋਕਾਂ ਦੇ ਵੱਲ ਖੜ੍ਹਦਾ, ਲੋਕਾਂ ਦੀ ਤਕਲੀਫ ਦੀ ਗੱਲ ਕਰਦਾ, ਉਹ ਮੇਰੇ ਦਿਲ ਦੇ ਬਹੁਤ ਨੇੜੇ ਆ। ਸੋ ਪਿਤਾ ਜੀ ਤੁਹਾਡੇ ਮੇਰੇ ਦਿਲ ਦੇ, ਉਹਨਾਂ ਦੀ ਕਵਿਤਾ ਮੇਰੇ ਦਿਲ ਦੇ ਬਹੁਤ ਨੇੜੇ ਆ ਅਤੇ ਇਹਦਾ ਮਤਲਬ ਉਹਨਾਂ ਦੀ ਸ਼ਖਸੀਅਤ ਸਾਡੇ ਸਾਰਿਆਂ ਦੇ ਬਹੁਤ ਨੇੜੇ ਹੈਗੀ ਆ। ਤੁਹਾਡੇ ਨਾਲ ਮੈਂ ਅੱਜ ਜਿਹੜੀਆਂ ਗੱਲਾਂ ਬਾਤਾਂ ਇਹ ਕਰਨੀਆਂ ਨੇ, ਆਮ ਤੌਰ 'ਤੇ ਜਿਹੜਾ ਪਿਤਾ ਪੁਰਖੀ ਜਦੋਂ ਕੋਈ ਲਿਟਰੇਚਰ ਦੇ ਨਾਲ ਸੰਬੰਧਿਤ ਹੁੰਦੇ ਨੇ, ਬਾਅਦ ਦੇ ਵਿੱਚ ਬੱਚੇ ਨਾ ਉਹਨਾਂ ਦੀਆਂ ਰਚਨਾਵਾਂ ਦੀ ਕਦਰ ਨਹੀਂ ਕਰਦੇ, ਸਾਂਭਦੇ ਨਹੀਂ ਹੈ। ਪਰ ਤੁਸੀਂ ਉਹਨਾਂ ਦੀ ਵਿਰਾਸਤ ਨੂੰ ਗਲ ਨਾਲ ਲਾਇਆ, ਗਲ ਨਾਲ ਹੀ ਨਹੀਂ ਲਾਇਆ, ਸਾਡੇ ਤੱਕ ਪਹੁੰਚਾਇਆ ਹੈਗਾ। ਮੈਂ ਇਸ ਲਈ ਤੁਹਾਨੂੰ ਮੁਬਾਰਕਬਾਦ ਦਿੰਦਾ, ਸ਼ਾਬਾਸ਼ ਦਿੰਦਾ। ਮੇਰਾ ਖਿਆਲ ਘਰ ਘਰ ਤੁਹਾਡੇ ਵਰਗੇ ਬੇਟੇ ਜੰਮਣ।
Thank you.
ਅਤੇ ਹੁਣ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਤੁਹਾਡੇ 'ਤੇ ਪ੍ਰਭਾਵ ਤੁਹਾਡੇ ਪਿਤਾ ਜੀ ਦਾ ਅਤੇ ਉਹਨਾਂ ਬਾਰੇ ਗੱਲਾਂ?
ਇਸ ਤਰ੍ਹਾਂ ਜੀ ਕਿ ਸਾਡਾ ਜਿਹੜਾ ਪਿਛੋਕੜ ਹੈ ਨਾ, ਐਨਸੈਸਟਰਲ ਘਰ ਜਿਹੜਾ ਹੈ, ਪੈਤਰਿਕ ਘਰ ਹੈ, ਉਹ ਆਦਮਪੁਰ ਹੈ।
ਅੱਛਾ।
ਅਸੀਂ ਆਦਮਪੁਰ ਨੂੰ ਬਿਲੋਂਗ ਕਰਦੇ ਹਾਂ।
ਸਾਡੇ ਪੁਰਖੇ, ਪਿਤਾ ਜੀ ਨੇ ਲਿਖਿਆ ਸੀ ਕਿਤੇ ਕਿ ਸਾਡੇ ਪੁਰਖੇ ਨਾ ਹੁਸ਼ਿਆਰਪੁਰ ਦੇ ਵਿੱਚ ਚਾਵਾਂ, ਉੱਥੇ ਕਿਲ੍ਹੇਦਾਰ ਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ।
ਅੱਛਾ ਜੀ।
ਤੇ ਕੰਦਾਲਾ ਸ਼ੇਖਾਂ ਦੇ ਜਿਹੜੇ ਸਰਦਾਰ ਸੀ, ਉਹਨਾਂ ਨਾਲ ਲੜਾਈ ਹੋ ਗਈ। ਉੱਥੋਂ ਉੱਠ ਕੇ ਫਿਰ ਆਦਮਪੁਰ ਆ ਗਏ, ਹਰੀਪੁਰ। ਖੈਰ, ਉੱਥੇ ਫਿਰ ਚੱਲਦਾ ਰਿਹਾ, ਇੱਦਾਂ ਹੀ ਜ਼ਿੰਦਗੀ ਚੱਲਦੀ ਰਹੀ। ਤੇ ਮੇਰੇ ਪਿਤਾ ਜੀ 18 ਮਾਰਚ 1915 ਨੂੰ ਜੰਗ ਜਰਮਨ ਦੇ ਦਿਨਾਂ ਵਿੱਚ ਪੈਦਾ ਹੋਏ, ਕਿਤੇ ਉਹਨਾਂ ਨੇ ਲਿਖਿਆ ਸੀ।
ਅੱਛਾ, ਪਹਿਲੀ ਦੁਨੀਆ ਦੀ ਜੰਗ।
ਹਾਂਜੀ, ਫਸਟ ਵਰਲਡ ਵਾਰ ਦੇ।
ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਵੱਡੇ ਹੋਏ ਤੇ ਅਲਾਵਲਪੁਰ ਦਾ ਉੱਥੇ ਸਕੂਲ ਹੁੰਦਾ ਸੀ, ਐਂਗਲੋ ਸੰਸਕ੍ਰਿਤ ਹਾਈ ਸਕੂਲ, ਉੱਥੇ ਉਹਨਾਂ ਨੇ ਪੜ੍ਹਾਈ ਕੀਤੀ। ਤੇ 1931 ਦੇ ਵਿੱਚ ਪਰਸ਼ੀਅਨ ਉਹਨਾਂ ਦਾ ਇਲੈਕਟਿਵ ਸਬਜੈਕਟ ਸੀਗਾ, ਅੰਗਰੇਜ਼ੀ ਤੇ ਪਰਸ਼ੀਅਨ। ਉਹਦੇ ਵਿੱਚ ਉਹਨਾਂ ਨੇ ਮੈਟ੍ਰਿਕ ਕੀਤੀ ਤੇ ਫਿਰ ਉਹ ਲਾਹੌਰ ਚਲੇ ਗਏ। ਲਾਹੌਰ ਉਹਨਾਂ ਨੇ 2-3 ਸਾਲ ਉੱਥੇ ਕੰਮ ਕੁਮ ਕੀਤਾ, ਪਰ ਉਹਨਾਂ ਨੂੰ ਰਾਸ ਨਹੀਂ ਆਇਆ। ਫਿਰ ਦਿੱਲੀ ਸ਼ਿਫਟ ਹੋ ਗਏ ਉਹ। ਦਿੱਲੀ ਵਿੱਚ ਉਹਨਾਂ ਨੇ ਬਹੁਤ ਨਿੱਠ ਕੇ ਕੰਮ ਕੀਤਾ। ਸ਼ੇਰੇ ਪੰਜਾਬ ਕਵੀ ਸਭਾ ਦੀ ਸਥਾਪਨਾ ਕੀਤੀ। ਡਾਕਟਰ ਸਰਦਾਰ ਹਰੀ ਸਿੰਘ ਗਿਆਨੀ ਹੁੰਦੇ ਸੀਗੇ ਉਹਨਾਂ ਦੇ, ਉਹ ਪ੍ਰਧਾਨ ਸੀਗੇ, ਪਿਤਾ ਜੀ ਸੈਕਟਰੀ ਸੀਗੇ। ਫਿਰ ਪੰਜਾਬੀ ਸਾਹਿਤ ਸਭਾ ਜਿਹੜੀ ਹੈ ਨਾ, ਉਹਦੇ ਉਹ ਸੈਕਟਰੀ ਸੀਗੇ, ਜਿਹੜੀ ਕਿ ਬਾਅਦ ਦੇ ਵਿੱਚ ਹੁਣ ਮਤਲਬ ਕਿ ਉੱਥੇ ਆਮ ਲੋਕਾਂ ਨੂੰ ਪੁੱਛਦਾ ਹੀ ਨਹੀਂ। ਖੈਰ, ਐਨੀਵੇ, ਉਹ ਤੋਂ ਬਾਅਦ ਉਹਨਾਂ ਦੀ ਮੈਰਿਜ ਹੋ ਗਈ ਤੇ 9 ਸਾਲ ਉਹ ਮੈਰਿਡ ਰਹੇ। ਤੇ ਉਹਨਾਂ ਦੇ ਜਿਹੜੇ ਬੱਚੇ ਸੀ ਨਾ, ਉਹ ਵੀ ਪੈਰਿਸ਼ ਹੋ ਗਏ ਨੇ। ਤੇ ਥਰਡ ਜਿਹੜੀ ਮਤਲਬ ਕਿ ਪੈਦਾਇਸ਼ ਸੀਗੀ ਬੱਚੇ ਦੀ, ਉਹ ਵੀ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ। ਇਹ 1940-41 ਦੀ ਗੱਲ ਹੈ। ਤੇ ਫਿਰ ਉਹਨਾਂ ਨੂੰ ਮਤਲਬ ਕਿ ਘਰਦਿਆਂ ਨੇ ਕਿਹਾ ਵੀ ਤੂੰ ਫਿਰ ਮੈਰਿਜ ਕਰ ਲਓ, ਇਹ ਕਰ ਲਓ। ਤੇ ਉਹ ਦੂਜੀ ਮੈਰਿਜ ਜਿਹੜੀ ਹੋਈ ਨਾ, ਉਹ ਮੇਰੇ ਨਾਨਕੇ ਜਿਹੜੇ ਆ ਨਾ, ਉਹ ਭੱਠੇ ਲਗਾਉਂਦੇ ਆ। ਤੇ ਮੇਰੇ ਨਾਨਾ ਜੀ ਉਸ ਵੇਲੇ 7 ਭੱਠੇ ਸੀ ਉਹਨਾਂ ਦੇ। ਤੇ ਆਪਣੇ ਦਿੱਲੀ ਆ ਗਏ ਮੈਰਿਜ ਤੋਂ ਬਾਅਦ। ਪਰ ਉਹ ਜਿਹੜੀ ਮਤਲਬ ਕਿ ਉਹਨਾਂ ਦੀ ਨਾ ਜਿਹੜੀ ਮਾਂ, ਮੇਰੀ ਮਦਰ, ਉਹ ਜਿਹੜਾ ਨਾ ਕਿ ਭੱਠੇ ਵਾਲਿਆਂ ਵਾਲਾ ਜਿਹੜਾ ਸੀ ਨਾ, ਤਿੜ ਹੁੰਦੀ ਹੈ, ਉਹ ਉਹਨਾਂ ਦੇ ਚ ਰਹੀ। ਪਰ ਉਹ ਗ੍ਰੈਜੂਅਲੀ ਨਾ ਉਹਨਾਂ ਨੇ ਜਦੋਂ ਦੇਖਿਆ ਕਿ ਪਿਤਾ ਜੀ ਨੂੰ ਵੀ ਇੰਨਾ ਵਧੀਆ ਕੰਮ ਕਰਦੇ ਆ, ਤੇ ਮੇਰੇ ਨਾਨਾ ਜੀ ਨੇ ਵੀ ਨਾ ਉਹਨਾਂ ਨੂੰ, ਪਿਤਾ ਜੀ ਨੂੰ ਐਕਸੈਪਟ ਕੀਤਾ ਸੀ, ਕਿਉਂਕਿ ਕਵਿਤਾ ਬਹੁਤ ਵਧੀਆ ਬੋਲਦੇ ਸੀ। ਸੈਕੰਡ ਵਰਲਡ ਵਾਰ ਦੇ ਵਿੱਚ ਨਾ ਉਹ ਸੀਗੇ ਰੇਲਵੇ ਅਕਾਊਂਟ ਆਫਿਸ 'ਚ। ਤੇ ਉਹਨਾਂ ਨੂੰ ਨਾਗਪੁਰ ਭੇਜਿਆ ਸੀ। ਨਾਗਪੁਰ ਤੇ ਵੀ ਉਹਨਾਂ ਨੇ ਕੰਮ ਕਰਦੇ ਰਹੇ ਕੁਛ, ਫਿਰ ਵਾਪਸ ਆਏ ਤਾਂ ਜਿਸ ਵੇਲੇ ਸੈਕੰਡ ਵਰਲਡ ਵਾਰ ਖਤਮ ਹੋਈ ਤਾਂ ਉਹਨਾਂ ਦੀ ਬਦਲੀ ਸ਼ਿਮਲੇ ਹੋ ਗਈ ਸੀ। 1945 ਤੋਂ ਲੈ ਕੇ 1971 ਤੱਕ ਸ਼ਿਮਲਾ ਉਹਨਾਂ ਦੀ ਕਰਮ ਭੂਮੀ ਰਿਹਾ। ਤੇ ਉਸ ਦੌਰਾਨ ਮੇਰੀ ਵੱਡੀ ਸਿਸਟਰ ਦੀ ਪੈਦਾਇਸ਼ ਹੋਈ, ਸੈਕੰਡ ਮੇਰੀ ਪੈਦਾਇਸ਼ ਹੋਈ, ਤੇ ਉਸ ਤੋਂ ਬਾਅਦ ਦੋ ਮੇਰੇ ਸਿਸਟਰ ਹੋਰ।
ਸੋ ਤਿੰਨ ਭੈਣਾਂ ਤੇ
ਮੈਂ ਇਕੱਲਾ ਹੀ ਭਰਾ, ਇਕੱਲਾ ਹੀ ਪੁੱਤਰ ਸੀ। ਇੱਕ ਤਾਂ ਇਕੱਲਾ ਪੁੱਤਰ ਹੁੰਦਾ ਨਾ ਤੇ ਉਹ ਉੱਦਾਂ ਵੀ ਲਾਡਲਾ ਬਹੁਤ ਹੁੰਦਾ, ਤੇ ਉਹਨੂੰ ਤੇ ਉਹ ਇਦਾਂ ਹੀ ਕਰਦੇ ਕਰਦੇ ਨਾ ਅਸੀਂ ਮਤਲਬ ਉਹਨਾਂ ਨੂੰ, ਪਿਤਾ ਜੀ ਨੂੰ ਵਾਚ ਕਰਦੇ ਸੀਗੇ। ਉਹਨਾਂ ਦੀ ਕੋਈ ਮੈਗਜ਼ੀਨ ਆਉਂਦੀ ਸੀ ਨਾ, ਕੋਈ ਵੀ ਮੈਗਜ਼ੀਨ ਆਉਣੀ, ਅਖਬਾਰ ਆਉਣੀ, ਤੇ ਅਸੀਂ ਸਭ ਤੋਂ ਪਹਿਲਾਂ ਇਹ ਦੇਖਣਾ ਪਿਤਾ ਜੀ ਦਾ ਨਾਂ ਕਿੱਥੇ। ਨੰਬਰ 1 ਤਾਂ ਇਹ ਸੀਗਾ। ਨੰਬਰ 2 ਨਾ ਅਸੀਂ ਉਹਨਾਂ ਨੂੰ ਵਾਚ ਕੀਤਾ, ਆਬਜ਼ਰਵ ਕਰਦੇ ਰਹੇ ਕਿ ਉਹ 1945 ਤੋਂ ਲੈ ਕੇ 1971 ਤੱਕ ਗੁਰਦੁਆਰੇ ਦੇ ਨਾਲ ਜੁੜੇ ਰਹੇ। ਗੁਰਦੁਆਰੇ ਉਹ ਉਹਨਾਂ ਦਿਨਾਂ 'ਚ ਜਿਹੜਾ ਗੁਰਦੁਆਰੇ ਵੀ ਹੁੰਦਾ ਸੀ ਨਾ, ਇੱਕ ਸੋਸ਼ਲ ਸਰਕਲ ਹੁੰਦਾ ਸੀਗਾ।
ਬਿਲਕੁਲ ਬਿਲਕੁਲ
ਕਿਉਂਕਿ ਉੱਜੜ ਪੁੱਜੜ ਕੇ ਆਏ ਹੋਏ ਸੀਗੇ ਲੋਕ। ਤੇ ਇਸ ਕਰਕੇ ਉਹ ਸਾਰੇ ਜਿੰਨੇ ਵੀ ਫਿਰ ਪੰਜਾਬ ਸਰਕਾਰ ਦੇ ਦਫ਼ਤਰ ਉੱਥੇ ਹੁੰਦੇ ਸੀ, ਸੈਂਟਰਲ ਗੌਰਮੈਂਟ ਦੇ ਦਫ਼ਤਰ ਉੱਥੇ ਹੁੰਦੇ ਸੀਗੇ, ਤੇ ਉਹ ਇੱਕ ਮਿਲਣ ਦੀ ਜਗ੍ਹਾ ਵੀ ਹੁੰਦੀ ਸੀਗੀ, ਤੇ ਕਿਸੇ ਦਾ ਜਿਹੜੇ ਪੋਸਟਿੰਗ ਆਇਆ ਉਹ ਵੀ ਉੱਥੇ ਪਹੁੰਚ ਜਾਂਦਾ ਹੁੰਦਾ ਸੀ। ਤੇ ਜ਼ਿਆਦਾਤਰ ਨਾ ਉੱਥੇ ਕਲਕੱਤੇ ਤੋਂ ਕਾਫੀ EMPLOYE ਹੁੰਦੇ ਸੀਗੇ।
ਜਾਣੀ ਦੀ ਉਹ ਇੱਕ ਸੋਸ਼ਲ ਸਰਕਲ ਦੇ ਵਿੱਚ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਵਿਚਰਦੇ ਸੀ।
ਬਿਲਕੁਲ।
ਉਸੇ ਸਮੇਂ ਦੌਰਾਨ ਜਿਵੇਂ ਹੁਣ ਉਹ ਤੁਸੀਂ ਸਾਹਿਤਕ ਰਚਨਾਵਾਂ ਦੀ ਗੱਲ ਕਰੀ ਹੈ, ਇਹਦੇ ਵਿੱਚ ਪੇਪਰਾਂ ਦੇ ਵਿੱਚ ਉਹਨਾਂ ਦੀਆਂ ਬਾਕਾਇਦਾ ਛਪਣੀਆਂ ਸ਼ੁਰੂ ਹੋਈਆਂ। ਉਹ ਬੱਚੇ ਹੁੰਦੇ ਤਾਂ ਤੁਸੀਂ ਸਿਰਫ ਉਹਨਾਂ ਦਾ ਨਾਂ ਦੇਖਦੇ ਸੀ, ਬਾਅਦ ਦੇ ਵਿੱਚ ਤੁਸੀਂ ਰਚਨਾਵਾਂ ਵੀ ਪੜ੍ਹਨੀਆਂ ਸ਼ੁਰੂ ਕਰੀਆਂ। ਮੈਂ ਖੁਸ਼ ਹਾਂ ਕਿ ਉਹਨਾਂ ਨੇ ਵਧੀਆ ਕੰਮ ਇਹ ਕੀਤਾ ਵੀ ਜਿਹੜਾ ਕੁਝ ਵੀ ਉਹਨਾਂ ਦਾ ਛਪਦਾ ਸੀ, ਉਹਨਾਂ ਨੇ ਇੱਕ ਫਾਈਲ ਬਣਾ ਦਿੱਤੀ ਸੀ, ਉਹਦੇ ਵਿੱਚ ਉਹ ਐਡ ਕਰੀ ਜਾਂਦੇ ਸੀਗੇ।
ਤੁਹਾਡੇ ਕਿਤਾਬਾਂ ਛਪਵਾਉਣ ਤੋਂ ਪਹਿਲਾਂ ਕੀ ਉਹਨਾਂ ਨੇ ਕੋਈ ਕਿਤਾਬੀ ਰੂਪ 'ਚ ਆਪਣੀਆਂ ਰਚਨਾਵਾਂ ਛਪਵਾਈਆਂ ਸੀ ਜਾਂ ਬਾਅਦ 'ਚ ਤੁਸੀਂ ਇਕੱਤਰ ਕਰਕੇ ਹੀ ਛਪਵਾਈਆਂ?
ਇੱਕ ਤਾਂ ਮੈਂ ਗਿੱਲ ਸਾਹਿਬ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਵੇਲੇ ਜਿਸ ਮਾਹੌਲ ਦੇ ਵਿੱਚ ਉਹ ਸਰਵਿਸ ਕਰ ਰਹੇ ਸੀਗੇ, ਜਿਹੜੇ ਕਾਨੂੰਨ ਅੰਗਰੇਜ਼ਾਂ ਨੇ ਬਣਾਏ ਸੀ ਨਾ, ਉਹ ਸਾਡੀ ਗਵਰਨਮੈਂਟ ਨੇ ਚੇਂਜ ਨਹੀਂ ਕੀਤੇ। ਇੱਕ ਤਾਂ ਵੀ ਜਦੋਂ ਵੀ ਕੋਈ ਕਿਤਾਬ, ਮਤਲਬ ਕਿ ਕਿਸੇ ਨੂੰ ਵੀ ਕੋਈ ਵੀ ਕਿਤਾਬ, ਕਵਿਤਾ ਸੀਗੀਆਂ, ਉਹਨਾਂ ਦੇ ਦੋਸਤ ਮਿੱਤਰ ਨੇ ਕਿਹਾ, "ਖੜਕ ਜੀ, ਛਪਵਾ ਲਓ, ਮੈਨੂੰ ਦੇ ਦਿਓ, ਮੈਂ ਛਪਾ ਦਿੰਦਾ, ਅਸੀਂ ਛਪਾ ਦਿੰਦੇ ਹਾਂ।" ਉਹਨਾਂ ਦੇ ਦੋਸਤ ਸੀਗੇ ਉੱਥੇ ਸਿਵਲ ਐਂਡ ਮਿਲਟਰੀ ਪ੍ਰੈਸ ਦੇ। ਉਹ ਪਿਤਾ ਜੀ ਸੈਕਟਰੀ ਹੁੰਦੇ ਸੀਗੇ ਗੁਰਦੁਆਰਾ ਸਾਹਿਬ ਦੇ ਤੇ ਉਹ ਪ੍ਰਧਾਨ ਸੀਗੇ। ਉਹਨੇ ਬਹੁਤ ਕਿਹਾ, ਕਹਿੰਦੇ, "ਖੜਕ ਜੀ, ਮੈਂ ਛਪਵਾ ਦਿੰਦਾ, ਕੋਈ ਗੱਲ ਨਹੀਂ," ਕਿਉਂਕਿ ਮਿਲਟਰੀ ਪ੍ਰੈਸ ਉਹਨਾਂ ਦੀ ਆਪਣੀ ਹੁੰਦੀ ਸੀਗੀ। ਫਿਰ ਜਿਸ ਵੇਲੇ ਕਿਤਾਬ ਛਪਾਉਣੀ ਹੁੰਦੀ ਸੀ ਨਾ, ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਸੀ। 74 ਤੱਕ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਸੀ। ਉਸ ਤੋਂ ਬਾਅਦ, 74 ਤੋਂ ਬਾਅਦ ਫਿਰ ਚੇਂਜ ਹੋ ਗਏ। ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਸਿਰਫ ਇਨਫੋਰਮ ਕਰਨਾ ਕਿ ਤੁਸੀਂ ਕਿਤਾਬ ਛਪਾ ਲਓ। ਇਹ ਜਿਹੜਾ ਮਤਲਬ ਕਿ ਸੀਗਾ ਨਾ ਟੈਬ ਰੱਖਿਆ ਸੀ, ਉਹ ਬੜਾ ਦੁਖਦਾਈ ਰਿਹਾ ਵੀ ਉਹ ਆਪਣੀ ਕੋਈ ਕਿਤਾਬ ਨਹੀਂ ਛਪਾ ਸਕੇ।
ਨਹੀਂ ਸਕੇ। ਪਰ
71 ਚ ਉਹਨਾਂ ਦੀ ਡੈਥ ਹੋ ਗਈ ਤੇ ਮੁਸ਼ਕਲ ਹੋ ਗਈ।
ਪਰ ਸ਼ਾਬਾਸ਼ ਹੈ ਤੁਹਾਡੇ, ਉਹਨਾਂ ਨੇ ਚੰਗਾ ਆਪਣਾ ਬੇਟਾ ਜਨਮਿਆ, ਚੰਗੇ ਸੰਸਕਾਰ ਦਿੱਤੇ ਤੇ ਤੁਸੀਂ ਉਹਨਾਂ ਦੀਆਂ ਟੋਟਲ ਰਚਨਾਵਾਂ ਨੂੰ ਚਾਰ ਵੋਲੀਅਮ ਦੇ ਵਿੱਚ ਤੇ ਕਵਿਤਾਵਾਂ ਤਿੰਨ ਵੋਲੀਅਮ ਦੇ ਵਿੱਚ।
ਹਾਂਜੀ, ਨਹੀਂ, ਜਿਹੜੀਆਂ ਜਿੰਨੀਆਂ ਵੀ ਕਵਿਤਾ, ਮਤਲਬ ਕਿ ਉਹਨਾਂ ਦੀ ਪੁਸਤਕਾਂ ਹੈ ਨਾ, ਉਹ ਮੈਂ 15 ਛਪਾ ਦਿੱਤੀਆਂ।
15 ਆ, ਬਿਲਕੁਲ। ਉਹਦੇ ਪਿੱਛੇ ਆਹ ਜਿਹੜੀ ਕਿਤਾਬ ਲੇਟੈਸਟ ਜੈਮਸ ਆਫ ਸਿੱਖੀਜ਼ਮ, ਮੈਂ ਹੈਰਾਨ ਮੰਨ ਗਿਆ ਵੀ ਉਸ ਸਮੇਂ ਦੇ ਵਿੱਚ ਆਹ ਤਾਂ ਇੱਕ ਖਜ਼ਾਨਾ, ਜਿਹੜੇ ਜਿਹੜੇ ਲੋਕ ਮਤਲਬ ਸਿੱਖ ਧਰਮ ਦੇ ਵਿੱਚ ਜਾਂ ਸਾਡੇ ਸਿੱਖ ਸਮਾਜ ਦੇ ਵਿੱਚ ਜਾਂ ਸਾਡੇ ਪੰਜਾਬੀ ਉਹਦੇ ਵਿੱਚ ਜਿਹੜੇ ਵੀ ਜਿੰਨੇ ਵੀ ਸਾਡੇ ਪਾਤਰ ਵਧੀਆ ਹੋਏ ਨੇ, ਉਹ ਹਰ ਇੱਕ ਦੇ ਬਾਰੇ ਵਿੱਚ ਬੜੀ ਕਮਾਲ ਦੀ ਕਮਾਲ ਦੀ ਲਿਖਤ ਲਿਖੀ ਆ। ਔਰ ਫਿਰ ਆ ਤੁਸੀਂ ਕਿਤਾਬਾਂ ਦਾ ਸਾਰੇ ਦਾ ਸਾਰਾ ਬੜਾ ਵਧੀਆ ਇਹ ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਤੁਸੀਂ ਛਪਵਾਈਆਂ ਨੇ।
ਹਾਂਜੀ।
ਹਾਂਜੀ। ਤੇ ਬਾਕੀ ਦੂਸਰੀ ਗੱਲ ਇਹ ਆ ਵੀ ਆਹ ਤੁਹਾਡਾ ਜਿਹੜਾ ਪਰਚਾ ਤ੍ਰੈਮਾਸਿਕ ਰਣਜੀਤ, ਇਹ 3 ਮਹੀਨੇ ਲਗਾਤਾਰ ਛਪਦਾ ਹੈ?
ਹਾਂਜੀ, 3 ਮਹੀਨੇ ਬਾਅਦ ਮੈਂ ਛਪਾਉਣਾ ਜੀ।
ਛਪਾਉਣਾ।
ਇਹਦੀ ਵੀ ਮੈਂ ਤੁਹਾਨੂੰ ਕਹਾਣੀ ਦੱਸਦਾ। ਜਦੋਂ ਪਿਤਾ ਜੀ ਬਿਮਾਰ ਸੀ ਨਾ ਤੇ ਦਿੱਲੀ ਸਫਦਰਜੰਗ ਹਸਪੀਟਲ ਵੀ ਸੀਗੇ।
ਉੱਥੇ ਗੱਲਬਾਤ ਕਰਦੇ ਸੀ। ਮੈਂ ਉਹਨਾਂ ਦਿਨਾਂ ਦੇ ਵਿੱਚ ਨਾ ਚੰਡੀਗੜ੍ਹ ਇੰਟਰਵਿਊ ਦੇਣ ਆਇਆ ਸੀਗਾ ਤੇ ਉੱਥੋਂ ਫਿਰ ਮੈਂ ਦਿੱਲੀ ਚਲਾ ਗਿਆ। ਮੈਨੂੰ ਕਹਿੰਦੇ, "ਕਰਮਜੀਤ, ਆਪਾਂ ਨਾ ਜਲੰਧਰ ਚਲੇ ਜਾਣਾ, ਆਦਮਪੁਰ ਜਾ ਕੇ ਸੈਟਲ ਹੋਵਾਂਗੇ।" ਕਹਿੰਦੇ, ਉੱਥੇ ਮੈਂ ਮੈਗਜ਼ੀਨ ਸ਼ੁਰੂ ਕਰ ਦਿਆਂ, ਕਿਉਂਕਿ ਹੁਣ ਉਹਨਾਂ ਦਾ ਜਿਹੜਾ ਸ਼ਿਮਲੇ ਨਾਲ ਆਪਰੇਸ਼ਨ ਹੋਇਆ ਸੀ, ਉਹ ਗਲਤ ਹੋ ਗਿਆ। ਤੋਂ ਪਸ ਪੈ ਗਈ ਸੀ ਉਹਨਾਂ ਦੇ। ਹੁਣ ਮਤਲਬ ਕਿ ਗੁਰਦੁਆਰਾ ਸਾਹਿਬ ਨਾਲ ਤਾਂ ਉਹ ਬਹੁਤ ਜ਼ਿਆਦਾ ਸ਼ਿੱਦਤ ਨਾਲ ਜੁੜੇ ਹੋਏ ਸੀਗੇ, ਪਰ ਉਹ ਜਿਹੜੀਆਂ ਮਤਲਬ ਕਿ ਕਠਿਨਾਈਆਂ ਸੀ ਨਾ, ਜਾਂ ਜਿਹੜੇ ਕਰਮ ਹੁੰਦੇ ਆ, ਤੁਹਾਡੇ ਨਾਲ ਹੀ ਜਾਂਦੇ।
ਮੈਂ ਇਹੀ ਤੁਹਾਨੂੰ ਪਹਿਲਾਂ ਪੁੱਛਣ ਵਾਲਾ ਸੀ ਵੀ ਇੰਨੀ ਛੋਟੀ ਉਮਰ ਦੇ ਵਿੱਚ ਉਹ ਚਲੇ ਗਏ ਨੇ, ਇਹ ਇਨਫੈਕਸ਼ਨ ਫਿਰ ਤੁਸੀਂ ਕਹਿੰਦੇ ਹੋ ਵੀ ਹੋ ਗਈ?
ਹਾਂ, ਉਹ ਇਨਫੈਕਸ਼ਨ ਤੋਂ ਬਾਅਦ ਫਿਰ ਸਫਦਰਜੰਗ ਹਸਪੀਟਲ ਦਿੱਲੀ ਚਲੇ ਗਏ। ਉਹ ਵੀ ਕਹਿੰਦੇ ਸੀ ਵੀ ਤੁਹਾਡਾ ਆਪਰੇਸ਼ਨ ਕਰਦਾ। ਉਹਨਾਂ ਦਿਨਾਂ ਦੇ ਵਿੱਚ ਦੇਖੋ ਤੁਸੀਂ, ਬੰਗਲਾਦੇਸ਼ ਦੀ ਲੜਾਈ ਖਤਮ ਹੋਈ ਸੀ।
1971।
ਤੇ ਉਹ ਜਿੰਨੇ ਵੀ ਮਤਲਬ ਕਿ ਵੂੰਡਡ ਸੀਗੇ, ਇੰਜਰਡ ਸੀਗੇ, ਉਹ ਸਾਰੇ ਉੱਥੇ ਆਏ ਹੋਏ ਸੀਗੇ।
ਹਾਂ, ਉਹ ਸਾਰੇ
ਇੰਸਟੀਚਿਊਟ ਦੇ ਵਿੱਚ ਵੀ ਸੀਗੇ, ਇੱਥੇ ਸਫਦਰਜੰਗ ਵੀ ਸੀ, ਹੋਰ ਵੀ। ਪਰ ਫਿਰ ਵੀ ਉਹਨਾਂ ਨੇ ਐਕਸੈਪਟ ਕਰ ਲਿਆ, ਉਹਨਾਂ ਨੂੰ ਐਡਮਿਟ ਕੀਤਾ। ਪਰ ਉਹ ਜਲਦੀ, ਮਤਲਬ ਕਿ ਮੈਨੂੰ ਯਾਦ ਹੈ ਵੀ 16, 17 ਜਾਂ 18 ਨੂੰ, 18 ਦਸੰਬਰ ਨੂੰ ਮੈਂ ਉੱਥੇ ਗਿਆ ਸੀਗਾ ਤੇ 30 ਨੂੰ ਉਹਨਾਂ ਦੀ ਡੈਥ ਹੋ ਗਈ ਸੀ।
ਬਾਕੀ ਉਹ ਜਿਹੜਾ ਕਹਿੰਦੇ ਆਪਾਂ
ਦੇਖੋ ਜੀ, ਦਿੱਲੀ ਔਰ ਸ਼ਿਮਲਾ, ਉਹਨਾਂ ਦੇ ਦਿੱਲੀ ਵਿੱਚ ਜਦੋਂ ਉਹਨਾਂ ਦੀ ਭੋਗ ਵਗੈਰਾ ਪਿਆ ਤੇ ਮੈਨੂੰ ਤਾਂ ਜ਼ਿਆਦਾ ਉਹਨਾਂ ਨੂੰ ਜਾਣਦੇ ਨਹੀਂ ਸੀ ਦੋਸਤ ਮਿੱਤਰ, ਪਰ ਉਹ ਪੂਰਾ ਉੱਥੇ ਦਿੱਲੀ ਪਹੁੰਚਿਆ ਹੋਇਆ ਸੀਗਾ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ। ਫਿਰ ਸ਼ਿਮਲੇ ਵੀ ਦੇਖੋ ਤੁਸੀਂ, ਜਿੰਨਾ ਵੀ ਸਮਾਜਿਕ ਔਰ ਧਾਰਮਿਕ ਸੰਸਥਾਵਾਂ ਸੀਗੀਆਂ ਨਾ, ਉਹਨਾਂ ਦੇ ਨਾਲ ਉਹ ਜੁੜੇ ਰਹੇ। ਮੈਂ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਪਾਰਟੀਸ਼ਨ ਤੋਂ ਬਾਅਦ ਨਾ ਭਾਈਆ ਈਸ਼ਰ ਉੱਥੋਂ ਰਾਵਲਪਿੰਡੀ ਤੋਂ ਆ ਗਏ ਸੀਗੇ।
ਭਾਈ ਈਸ਼ਰ।
ਇਹਦੇ ਵਿੱਚ ਵੀ ਮੈਂ ਰੈਫਰੈਂਸ ਦਿੱਤਾ ਹੈ। ਉਹਨਾਂ ਨੇ ਕੀ ਕੀਤਾ ਵੀ ਸ਼ਿਮਲੇ ਜਦੋਂ ਆਏ, ਉਹ ਚੌੜਾ ਮੈਦਾਨ ਪੋਸਟ ਆਫਿਸ ਹੈ, ਉੱਥੇ ਮਤਲਬ ਕਿ ਪੋਸਟ ਮਾਸਟਰ ਲੱਗ ਆ ਕੇ ਉੱਥੇ ਉਹਨਾਂ ਨੇ ਜੁਆਇਨ ਕਰ ਲਿਆ ਤੇ ਉਹਨਾਂ ਨੂੰ ਪਤਾ ਕੀਤਾ ਵੀ ਇੱਥੇ ਕਿਹੜੀ ਸੰਸਥਾ ਹੈ ਕਵੀਆਂ ਦੀ। ਤੇ ਉਦੋਂ ਪੰਜਾਬੀ ਸਾਹਿਤ ਸਭਾ ਸ਼ਿਮਲਾ ਹੁੰਦੀ ਸੀਗੀ। ਉਹ ਆਸੀ ਹੁੰਦੇ ਸੀ, ਫਗਵਾੜੇ ਤੋਂ ਸੀਗੇ ਆਸੀ, ਮੈਨੂੰ ਉਹਨਾਂ ਦਾ ਨਾਂ ਤਾਂ ਭੁੱਲ ਗਿਆ ਵੈਸੇ।
ਮੇਰਾ ਖਿਆਲ ਇਕੱਲਾ ਆਸੀ ਦੇ ਨਾਂ ਤੇ ਹੀ ਲਿਖਦੇ ਸੀ ਉਹ।
ਹਾਂਜੀ?
ਆਸੀ ਦੇ ਨਾਂ ਤੇ ਹੀ ਲਿਖਦੇ ਸੀ?
ਨਹੀਂ, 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 ਉਹ ਸਾਡੀ ਮਾਂ ਦਾ ਨਾਂ, ਸਾਡੀ ਦਾਦੀ ਦਾ ਨਾਂ ਆਸੀ ਸੀ।
ਅੱਛਾ, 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 ਆਸੀ, ਹਾਂ।
ਮਾਂ ਆਸੀ। ਅੱਛਾ, ਉਹਨਾਂ ਨੇ ਕੀ ਕੀਤਾ ਵੀ ਉਹਨਾਂ ਨੇ ਕਿਹਾ, ਖੜਕ ਜਿਹੀ ਗੱਲ ਇਹ ਆ ਕਿ ਜਿਹੜੀ ਗੁੱਜਰ ਖਾਨ ਦੀ ਪਨੀਰੀ ਹੈ ਨਾ, ਉਹ ਇੱਥੇ ਲਾਓ ਤੇ ਕਵੀ ਗੁਲਜ਼ਾਰ ਸ਼ਿਮਲਾ ਦੇ ਨਾਂ ਤੇ ਸੰਸਥਾ ਬਣਾ ਲਓ। ਓਕੇ। ਤੇ ਕਹਿੰਦੇ ਕੋਈ ਫਰਕ ਨਹੀਂ। ਐਕਚੁਅਲੀ ਉਹ ਵੀ ਚਲੇ ਗਏ ਸੀਗੇ, ਪ੍ਰੇਮ ਸਿੰਘ ਆਸੀ ਵੀ ਫਗਵਾੜੇ ਵਾਪਸ ਚਲੇ ਗਏ ਸੀਗੇ।
ਹਾਂਜੀ, ਹਾਂਜੀ।
ਉਹਨਾਂ ਨੇ ਬੜਾ ਪਿਆਰ ਦੇ ਨਾਲ, ਤੇ ਉਹ ਆਪ ਪ੍ਰਧਾਨ ਸੀਗੇ ਤੇ ਪਿਤਾ ਜੀ ਸੈਕਟਰੀ ਬਣ ਗਏ। ਤੇ ਇੱਕ ਬਿਸ਼ਨ ਦਾਸ ਨੌਸ਼ਾਦ ਹੁੰਦੇ ਸੀਗੇ, ਉਹ ਤਰੰਨਮ 'ਚ ਗਜ਼ਲ ਲਿਖਦੇ ਹੁੰਦੇ ਸੀ।
ਹਾਂਜੀ ਹਾਂਜੀ
ਉਹ ਵੀ ਉਹ ਟ੍ਰੇਜ਼ਰਰ ਸੀਗੇ। ਤੁਸੀਂ ਇਮੇਜਿਨ ਕਰਨਾ ਵੀ ਇੰਨਾ ਮਤਲਬ ਕਿ ਉੱਥੇ ਸਿਸਟਮ ਸੀਗਾ ਨਾ ਕਿ ਜਿੰਨੇ ਵੀ ਪੰਜਾਬ ਸਰਕਾਰ ਦੇ ਸੀਗੇ ਮੁਲਾਜ਼ਮ ਤੇ ਸੈਂਟਰਲ ਗੌਰਮੈਂਟ ਦੇ ਮੁਲਾਜ਼ਮ ਸਾਰੇ, ਮਤਲਬ ਕਿ ਈਸ਼ਵਰ ਚਿੱਤਰਕਾਰ ਹੁੰਦੇ ਸੀ, ਹਰਨਾਮ ਸਿੰਘ ਸ਼ਾਨ ਹੁੰਦੇ ਸੀਗੇ।
ਮੁਲਾਜ਼ਮ
ਤੇ ਉਹ ਕਾਫੀ ਮਤਲਬ ਕਿ ਨਾ ਲਹਿਰ ਬਹਿਰ ਬਹੁਤ ਹੁੰਦੀ ਸੀ, ਬੜਾ ਪਿਆਰ ਸੀ ਆਪਸ ਦੇ ਵਿੱਚ। ਤੇ 1953 ਦੇ ਵਿੱਚ ਫਿਰ ਉਹ ਰਿਟਾਇਰ ਹੋ ਕੇ ਨਾ ਦਿੱਲੀ ਚਲੇ ਗਏ ਸੀ ਭਾਈ ਈਸ਼ਰ। ਤੇ ਪਿਤਾ ਜੀ 1971 ਤੱਕ ਪ੍ਰਧਾਨ ਰਹੇ। ਤੇ ਇੱਕ ਜੋਗਿੰਦਰ ਸਿੰਘ ਮੀਤ ਹੁੰਦੇ ਸੀਗੇ, ਉਹ ਆਪਣੇ ਸੈਕਟਰੀ ਸੀਗੇ ਤੇ ਬਿਸ਼ਨ ਦਾਸ ਨੌਸ਼ਾਦ ਟ੍ਰੇਜ਼ਰਰ ਰਹੇ। ਬੜਾ ਪਿਆਰ ਨਾਲ, ਬੜੇ ਖਲੂਸ ਦੇ ਨਾਲ, ਬੜੇ ਮਿਲਵਰਤਨ ਦੇ ਨਾਲ ਉੱਥੇ ਚੱਲਦਾ ਰਿਹਾ ਕੰਮ। ਤੇ ਪਿਤਾ ਜੀ ਉੱਥੇ ਜਿੰਨੇ ਵੀ ਸੰਸਥਾਵਾਂ ਸੀ ਨਾ, ਇੱਕ ਸੀਗਾ ਉੱਥੇ ਸਨਾਤਨ ਮੰਡਲ, ਉਹਦੇ ਉਹ ਵਾਈਸ ਪ੍ਰੈਜ਼ੀਡੈਂਟ ਰਹੇ। ਫਿਰ ਇੱਕ ਸਾਰੇ ਜਿੰਨੇ ਕਲਾਕਾਰ ਹੁੰਦੇ ਨਾ, ਉਹਦੇ ਵੀ ਵਾਈਸ ਪ੍ਰੈਜ਼ੀਡੈਂਟ ਸੀ, ਲੋਗੋੜ ਸਿੰਘ ਹੁੰਦੇ ਸੀਗੇ ਉੱਥੇ। ਤੋ ਇਹ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਹੁਣ ਜਦੋਂ ਯਾਦ ਆਉਂਦੀਆਂ ਤੇ ਬੜਾ ਮਹਿਸੂਸ ਹੁੰਦਾ ਕਿ ਉਸ ਵੇਲੇ ਕਿਤੇ
ਉਹ ਸਰਬ ਸਾਂਝੇ ਸੀਗੇ ਉਹ। ਉਹਨਾਂ ਨੇ ਜੋ ਗੁਰੂ ਸਾਹਿਬ ਦਾ ਜਿਹੜਾ ਹੋਕਾ ਦਿੱਤਾ ਹੋਇਆ ਵੀ ਸਭੇ ਸਾਂਝੀਵਾਲ ਸਜਾਇਨ ਕੋਈ ਨਾ ਦਿਸੇ ਬਾਹਰਾ ਜੀ, ਚਾਰ ਦਰਵਾਜ਼ੇ ਆਪਣੇ ਰੱਖੇ। ਅੱਜ ਵੀ ਸਾਡੇ ਧਰਮ ਵਾਲੇ ਲੋਕ, ਸਾਰੇ ਧਰਮਾਂ ਦੇ ਵਿੱਚ ਲੀਡਰਾਂ ਦੀ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ ਹਾਂਜੀ
ਪਰ ਗੁਰੂ ਸਾਹਿਬ ਦਾ ਤਾਂ ਚਾਰ ਦਰਵਾਜ਼ੇ ਖੁੱਲ੍ਹੇ ਰੱਖੇ ਆ ਉਹਨਾਂ ਨੇ, ਸਾਰੇ ਆਪਣੇ ਹੀ ਨੇ। ਬਾਕੀ ਉਹਨਾਂ ਦੀ ਕਵਿਤਾ ਜਿਹੜੀ ਮੈਂ ਪਹਿਲਾਂ ਪੜ੍ਹੀ ਆ, ਮਿੱਟੀ ਦੇ ਮਤਲਬ ਇੰਨੇ ਧਰਤੀ ਦੇ ਨੇੜੇ ਸੀਗੇ ਉਹ, ਇਸੇ ਕਰਕੇ ਸ਼ਾਇਦ ਉਹਨਾਂ ਨੇ ਸਾਹਿਤ ਹੀ ਨਹੀਂ ਰਚਿਆ, ਸਾਹਿਤ ਜਿਉਇਆ। ਉਹ ਲੋਕਾਂ ਦੇ ਵਿੱਚ ਵੀ ਵਿਚਰੇ, ਲੋਕ ਜਿੱਥੇ ਸੰਸਥਾਵਾਂ ਕਾਇਮ ਕਰੀਆਂ।
ਸਭ ਤੋਂ ਵੱਡੀ ਗੱਲ ਇੱਦਾਂ ਆ ਭਾਜੀ ਭਈ ਹੁਣ ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ ਕਿ 1945 ਤੋਂ ਲੈ ਕੇ 1971 ਤੱਕ ਉਹ ਨਾ ਗੁਰਦੁਆਰਾ ਸਿੰਘ ਸਭਾ ਸ਼ਿਮਲੇ ਦੇ ਨਾਲ ਜੁੜੇ ਰਹੇ। ਪਹਿਲਾਂ ਉਹ ਜੁਆਇੰਟ ਸੈਕਟਰੀ ਰਹੇ, ਫਿਰ ਸੈਕਟਰੀ, ਫਿਰ general secretary. General secretary in the sense ਵੀ ਉਹਦੇ ਚਾਰ ਗੁਰਦੁਆਰਾ ਸਾਹਿਬ ਉਹ ਮੇਨ ਗੁਰਦੁਆਰੇ ਦੇ ਅੰਡਰ ਸੀਗੇ। ਉੱਥੇ ਸੰਜੌਲੀ ਹੁੰਦਾ ਸੀ, ਛੋਟਾ ਸ਼ਿਮਲਾ, ਜਤੋਗ ਤੇ ਤਾਰਾ ਦੇਵੀ, ਇਹ ਚਾਰ ਗੁਰਦੁਆਰਾ ਸਾਹਿਬ ਸੀਗੇ ਜਿਹੜੇ ਕਿ ਬੇਸਿਕਲੀ ਅੰਡਰ ਗੁਰਦੁਆਰਾ ਸਿੰਘ ਸਭਾ ਸ਼ਿਮਲਾ ਦੇ ਰਹਿੰਦੇ।
ਜਿਵੇਂ ਹੁਣ ਤੁਸੀਂ ਹੋ, ਤੁਸੀਂ ਹੁਣ ਇਸ ਵੇਲੇ ਤਾਂ ਕੈਨੇਡਾ ਸਾਡੇ ਕੋਲ ਮਹਿਮਾਨ ਦੇ ਤੌਰ ਤੇ ਵਿਜ਼ਿਟ ਕਰਨ ਆਏ ਹੋ।
ਜੀ ਹਾਂ।
ਤੁਹਾਡੀ ਅੱਜ ਕੱਲ੍ਹ ਰਿਹਾਇਸ਼ ਕਿਹੜੀ ਜਗ੍ਹਾ ਤੇ?
ਮੈਂ ਅੱਜ ਕੱਲ੍ਹ ਜਲੰਧਰ ਹਾਂ ਜੀ।
ਖਾਸ ਜਲੰਧਰ ਰਹਿੰਦੇ ਹੋ। ਕਿੰਨਾ ਕੁ ਚਿਰ ਤੋਂ ਜਲੰਧਰ ਆ ਗਏ ਸੀਗੇ?
ਇਹ ਅਸੀਂ ਨਾ 2013 ਦੇ ਐਂਡ ਦੇ ਵਿੱਚ ਆ ਗਏ ਸੀ ਜਲੰਧਰ।
ਉਸ ਤੋਂ ਪਹਿਲਾਂ ਸ਼ਿਮਲੇ ਹੀ ਸੀਗੇ?
ਨਹੀਂ।
ਕਿ ਦਿੱਲੀ?
ਮੈਂ ਤੁਹਾਨੂੰ ਦੱਸਦਾ, 71 ਜਦੋਂ ਉਹਨਾਂ ਦੀ ਡੈਥ ਹੋ ਗਈ ਤੇ 72 ਦੇ ਵਿੱਚ ਮੇਰੀ ਨਾ ਪੋਸਟਿੰਗ ਜਲੰਧਰ ਹੋ ਗਈ। ਤੇ ਉਦੋਂ ਸਾਰੇ ਫਿਰ ਅਸੀਂ ਆਦਮਪੁਰ।
ਤੁਸੀਂ ਵੈਸੇ ਮਿਲਟਰੀ ਚ ਇੰਜੀਨੀਅਰ ਦੇ?
ਐਕਚੁਅਲੀ ਇੱਦਾਂ ਹੁੰਦਾ ਜੀ, ਮਿਲਟਰੀ ਇੰਜੀਨੀਅਰਿੰਗ ਸਰਵਿਸ ਜਿਹੜੀ ਹੈ ਨਾ, MES, ਉਹਦੇ ਵਿੱਚ 60% ਸਿਵਲੀਅਨ ਹੁੰਦੇ ਆ ਤੇ 40% ਮਿਲਟਰੀ ਦੇ ਹੁੰਦੇ ਆ। ਮਿਨਿਸਟਰੀਅਲ ਔਰ ਮਤਲਬ ਕਿ ਨਾਨ ਮਿਨਿਸਟਰੀਅਲ। ਜਿਹੜੇ ਸਾਡੇ ਲੇਬਰ ਹੁੰਦੇ ਨਾ, ਜਿਹੜੇ ਮਤਲਬ ਕਿ ਪਲੰਬਰ ਹੋ ਗਏ, ਇਲੈਕਟ੍ਰੀਸ਼ੀਅਨ ਹੋ ਗਏ।
ਹੈਂਡੀਮੈਨ।
ਹਾਂਜੀ। ਇਹ ਤਾਂ ਮਤਲਬ ਕਿ ਇਹਨਾਂ ਦੀ ਪੋਸਟਿੰਗ ਨਹੀਂ ਹੁੰਦੀ। ਤੇ ਬਾਕੀ ਜਿਹੜੇ ਆ ਸਾਰੇ ਪੋਸਟਿੰਗ ਹੁੰਦੀ ਰਹਿੰਦੀ।
ਉਹਨਾਂ ਨੂੰ ਤੁਸੀਂ ਮਤਲਬ ਹਾਇਰ ਕਰ ਲੈਂਦੇ
ਜਿਹੜੇ ਉਹ ਲੇਬਰ ਹੁੰਦੀ ਨਾ, ਉਹਨਾਂ ਨੂੰ ਅਸੀਂ
ਲੋੜ ਮੁਤਾਬਕ ਬੁਲਾ।
ਜੀ ਹਾਂ।
ਹਾਂਜੀ। ਤੇ ਫਿਰ ਤੁਹਾਡੀ ਰਿਟਾਇਰਮੈਂਟ ਇੱਥੇ ਹੀ, ਤੁਸੀਂ ਖੁਦ ਕੰਟਰੈਕਟ ਦੇ ਵਿੱਚ ਸੀ ਉੱਥੇ ਜਾਂ ਮਿਲਟਰੀ ਦੇ ਵਿੱਚ ਐਨਰੋਲਡ ਸੀਗੇ?
ਮਿਲਟਰੀ ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਸਿਵਲੀਅਨ ਹੁੰਦੇ ਆ।
ਤੁਸੀਂ ਸਿਵਲੀਅਨ ਦੇ ਤੌਰ ਤੇ ਉਹਦੇ ਵਿੱਚ ਸੀ।
ਤੁਹਾਨੂੰ ਦੱਸਿਆ ਨਾ, ਮੈਂ ਜਦੋਂ 16 ਦਸੰਬਰ ਨੂੰ, ਮੈਨੂੰ ਯਾਦ ਹੈ, 16 ਦਸੰਬਰ 1971 ਦੇ ਵਿੱਚ, ਤੇ ਉਦੋਂ ਮੈਂ ਇੰਟਰਵਿਊ ਦੇਣ ਆਇਆ ਸੀ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਹੀ ਫਿਰ ਮੈਂ ਦਿੱਲੀ ਚਲਾ ਗਿਆ ਸੀ। ਪਹਿਲੀ ਮੇਰੀ ਜਿਹੜੀ ਅਪਾਇੰਟਮੈਂਟ ਹੋਈ ਆ, ਉਹ ਜਲੰਧਰ ਸੀਗੀ। ਜਲੰਧਰ ਤੋਂ ਬਾਅਦ ਫਿਰ ਮੈਂ ਆਦਮਪੁਰ ਆ ਗਿਆ। ਆਦਮਪੁਰ ਤੋਂ ਬਾਅਦ ਫਿਰ ਮੇਰੀ ਪੋਸਟਿੰਗ ਹੋ ਗਈ ਆਪਣੇ ਬਠਿੰਡਾ। ਬਠਿੰਡੇ ਤੋਂ ਬਾਅਦ ਫਿਰ ਜਲੰਧਰ, ਜਲੰਧਰ ਤੋਂ ਫਿਰ ਮੈਂ ਆਦਮਪੁਰ ਆਇਆ। ਆਦਮਪੁਰ ਤੋਂ ਬਾਅਦ ਫਿਰ ਦਿੱਲੀ ਹੋ ਗਏ ਮੇਰੇ, ਸੌਰੀ, ਗੰਗਾ, ਸੌਰੀ, ਸ਼ਿਲੌਂਗ ਮੇਰੀ ਪੋਸਟਿੰਗ ਹੋ ਗਈ। ਸ਼ਿਲੌਂਗ, ਹਾਂ, ਹਾਂਜੀ।
ਚੰਗਾ ਗੇੜਾ ਚੱਕਰ।
ਸ਼ਿਲੌਂਗ ਤੋਂ ਫਿਰ ਜਲੰਧਰ ਮੇਰੀ ਪੋਸਟਿੰਗ ਹੋ ਗਈ। ਜਲੰਧਰ, ਉਹ ਜਦੋਂ ਸ਼ਿਲੌਂਗ ਤੋਂ ਤੇ ਮੈਂ ਜਲੰਧਰ ਆਇਆ ਨਾ, ਜਲੰਧਰ ਤੋਂ ਫਿਰ ਮੈਂ ਰਿਕੁਐਸਟ ਤੇ ਮੇਰੀ ਪੋਸਟਿੰਗ ਉਹਨਾਂ ਨੇ ਆਦਮਪੁਰ ਕਰ ਦਿੱਤੀ। ਆਦਮਪੁਰ ਤੋਂ ਬਾਅਦ ਫਿਰ ਮੈਨੂੰ ਪੋਸਟਿੰਗ ਮੇਰੀ ਹੋ ਗਈ ਦਿੱਲੀ, ਸੁਬਰੋਤੋ ਪਾਰਕ ਹੁੰਦਾ। ਸੁਬਰੋਤੋ ਪਾਰਕ ਤੋਂ ਫਿਰ ਮੈਂ ਗੰਗਾ ਨਗਰ ਚਲਾ ਗਿਆ।
ਇਸ ਸਮੇਂ ਦੌਰਾਨ ਜਿਹੜੇ ਬੱਚੇ ਵੀ ਵੱਖਰੇ ਵੱਖਰੇ ਸਕੂਲਾਂ 'ਚ ਬਦਲਦੇ ਰਹੇ ਜਾਂ ਉਹ ਇੱਕ
ਨਹੀਂ, ਬੱਚੇ ਉੱਥੇ ਆਦਮਪੁਰ ਸੈਂਟਰਲ ਸਕੂਲ 'ਚ ਹਾਂਜੀ, ਬੱਚੇ ਉੱਥੇ ਨਾ ਸੈਂਟਰਲ ਸਕੂਲ 'ਚ ਪੜ੍ਹਦੇ ਰਹੇ।
ਵਿਸ਼ੇਸ਼ ਤੌਰ ਤੇ ਉੱਥੇ ਲਾਏ ਰੱਖੇ ਆ।
ਤੇ ਵਾਈਫ ਮੇਰੀ ਵੀ ਉੱਥੇ ਜਲੰਧਰ ਪੋਸਟਿੰਗ ਸੀਗੀ ਉਹਨਾਂ ਦੀ, ਤੇ ਡੇਲੀ ਅਪ ਐਂਡ ਡਾਊਨ ਕਰਦੇ ਹੁੰਦੇ।
ਤੁਸੀਂ ਜਾਣੀ ਦੀ ਆਪਦੀ ਜੌਬ ਤੇ ਜਾਂਦੇ ਰਹੇ, ਉਹ ਬਾਕੀ ਪਰਿਵਾਰ ਉੱਥੇ ਸਥਾਪਿਤ।
ਮੈਂ ਤਾਂ ਮਤਲਬ ਕਿ ਜੀ ਮੈਨੂੰ ਸਾਰਾ ਉਹਨਾਂ ਨੇ ਘੁਮਾਤਾ, ਨਾਰਥ ਈਸਟ ਵੀ ਘੁਮਾਤਾ, ਫਿਰ ਰਾਜਸਥਾਨ ਵੀ ਆਏ, ਤੇ ਲਾਸਟ ਦੀ ਮੇਰੀ ਪੋਸਟਿੰਗ ਸੀਗੀ ਗੰਗਾ ਨਗਰ, ਜਿੱਥੇ ਮੈਂ ਤੁਹਾਨੂੰ ਦੱਸਿਆ। ਗੰਗਾ ਨਗਰ ਤੋਂ ਮੈਂ ਰਿਕੁਐਸਟ ਕਰਕੇ ਨਾ ਮੈਂ ਉਹਨੂੰ ਕਿਹਾ, ਮੈਂ ਉਹਨਾਂ ਨੂੰ, ENC ਹੁੰਦੇ ਸਾਡੇ ਇੰਜੀਨੀਅਰ ਇਨ ਚੀਫ, ਉਹਨਾਂ ਨੂੰ ਕਿਹਾ ਵੀ ਮੈਂ ਰਿਟਾਇਰ ਤਾਂ ਮੈਂ ਹੁਣ ਹੋ ਜਾਣਾ ਤੇ ਬੈਟਰ ਆ ਕਿ, ਕਿਉਂਕਿ ਸਾਡੇ ਪੇ ਸਕੇਲ ਵੀ ਉਹਨਾਂ ਦੇ ਨਾਲ ਬਦਲ ਰਹੇ ਸੀਗੇ 2006 ਦੇ ਵਿੱਚ, ਤੇ ਉਹਨਾਂ ਨੇ ਮੇਰੀ ਰਿਕੁਐਸਟ ਮੰਨ ਕੇ ਤਾਂ ਮੈਨੂੰ ਫਿਰ ਆਦਮਪੁਰ ਭੇਜ ਦਿੱਤਾ ਸੀ, ਤਾਂ ਕਿ ਮੈਂ ਕਿਹਾ ਵੀ ਕਿਤੇ ਚੇਂਜ ਚੂੰਜ ਵੀ ਕਰਨਾ ਹੋਵੇ ਤਾਂ ਫਿਰ ਮੈਨੂੰ ਗੰਗਾ ਨਗਰ ਜਾਣਾ ਪਏਗਾ। ਤੇ ਫਿਰ ਉਹਨਾਂ ਨੇ ਮੇਰੀ ਪੋਸਟਿੰਗ ਕਰਤੀ। ਫਿਰ 2007 ਵਿੱਚ ਜਦੋਂ ਅਸੀਂ ਰਿਟਾਇਰ ਹੋਏ ਨਾ, ਤਾਂ ਉਹਨਾਂ ਦਿਨਾਂ ਦੇ ਵਿੱਚ ਅਸੀਂ ਸੋਚਦੇ ਸੀ ਵੀ ਕਿ ਹੁਣ ਪਿਤਾ ਜੀ ਦੀਆਂ ਜਿਹੜੀਆਂ ਕਿਤਾਬਾਂ ਆ, ਉਹਨਾਂ ਬਾਰੇ ਕੀ ਕਰੀਏ।
ਮਤਲਬ ਇਹ ਸਾਰਾ ਕੁਝ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਕੀਤਾ?
ਜੀ ਹਾਂ, ਬਿਲਕੁਲ। ਐਕਚੁਅਲੀ ਗੱਲ ਇਦਾਂ ਹੈ ਗਿੱਲ ਸਾਹਿਬ ਕਿ ਕਿਤਾਬ ਨੂੰ ਛਪਾਉਣ ਵਾਸਤੇ ਨਾ ਤੁਹਾਨੂੰ ਇੱਕ ਤਾਂ ਟਾਈਮ ਚਾਹੀਦਾ ਹੈ, ਇੱਕ ਤੁਹਾਨੂੰ ਅਕਲ ਚਾਹੀਦੀ ਹੈ ਤੇ ਇੱਕ ਪੈਸਾ ਚਾਹੀਦਾ। ਜਿਹੜਾ ਕਿ ਪੈਸਾ ਤਾਂ ਚਲੋ ਮੈਨੇਜ ਕਰ ਲੈਂਦਾ ਬੰਦਾ, ਇੱਕ ਸਮਾਂ ਔਰ ਜਿਹੜਾ ਅਕਲ ਹੈ ਨਾ, ਉਹ ਨਹੀਂ ਮਿਲਦੀ ਤੁਹਾਨੂੰ।
ਪਰ ਪਰਮਾਤਮਾ ਨੇ ਤੁਹਾਨੂੰ ਉਹ ਸੁਮੱਤ ਬਖਸ਼ੀ ਤੇ ਤੁਸੀਂ ਉਹ ਕਰਵਾਇਆ। ਹੁਣ ਸਮੇਂ ਦੀ ਪ੍ਰੋਬਲਮ ਇਹ ਆ ਰਹੀ ਹੈ, ਮੇਰਾ ਜੀ ਤਾਂ ਕਰਦਾ ਤੁਹਾਡੇ ਨਾਲ ਹਲੇ ਗੱਲਾਂ ਕਰੀ ਜਾਵਾਂ, ਕਰੀ ਜਾਵਾਂ, ਕਰੀ ਜਾਵਾਂ, ਹੋਰ ਬੜਾ ਕੁਝ ਪੁੱਛਣ ਵਾਲਾ ਹੈਗਾ। ਕੋਈ ਗੱਲ ਨਹੀਂ, ਅਗਲੇ ਗਾਹਾਂ ਕਦੇ ਸਮਾਂ ਮਿਲਿਆ ਫੇਰ ਗੱਲਾਂ ਤਾਂ ਕਰਾਂਗੇ। ਤੁਹਾਡਾ ਧੰਨਵਾਦ ਕਰਦਾ ਹੋਇਆ, ਸ਼ਾਬਾਸ਼ ਦਿੰਦਾ ਹੋਇਆ।
ਮੈਂ ਤੁਹਾਡੇ ਨਾਲ 2 ਮਿੰਟ ਹੋਰ ਲਗਾਣੇ, ਕਿਉਂਕਿ ਜਦੋਂ ਅਸੀਂ ਰਿਟਾਇਰ ਹੋਏ ਨਾ, ਉਦੋਂ ਇਹ ਸੋਚ ਕੇ ਮਤਲਬ ਕਿ ਅਸੀਂ ਗੱਲ ਕਰਦੇ ਸੀ ਵੀ ਪਿਤਾ ਜੀ ਜਿਹੜਾ ਸਾਹਿਤ ਹੈ, ਉਹਨੂੰ ਕਿੱਦਾਂ ਅਸੀਂ ਸਾਈਨ ਕਰਾਂਗੇ। ਇੱਕ ਪਹਿਲੀ ਗੱਲ ਅਸੀਂ ਕੀਤੀ ਕਿ ਅਸੀਂ ਥੋੜ੍ਹਾ ਜਿਹਾ ਸੀਗਾ ਕੋਈ 7-8 ਲੱਖ ਰੁਪਈਆ, ਉਹ ਅਸੀਂ ਇੱਕ ਟਰਸਟ ਬਣਾਇਆ ਪਿਤਾ ਜੀ ਦੇ ਨਾਂ ਤੇ, ਰਣਜੀਤ ਮੈਮੋਰੀਅਲ ਚੈਰਿਟੀ।
ਹਾਂਜੀ, ਇਹ ਲਿਖਿਆ ਹੋਇਆ ਹੈਗਾ ਉੱਤੇ।
ਉਹ ਅਸੀਂ ਟਰਸਟ ਬਣਾ ਕੇ ਤਾਂ ਮੇਰੀ ਵਾਈਫ ਸੀਗੀ ਤੇ ਮੈਂ ਔਰ ਬੱਚੇ, ਅਸੀਂ ਮਤਲਬ ਕਿ ਜ਼ਿਆਦਾ ਅਸੀਂ ਕੋਈ ਬਾਹਰਲੇ ਬੰਦੇ ਨਹੀਂ ਲਏ, ਅਸੀਂ ਫੈਮਿਲੀ ਦੇ ਬੰਦੇ ਲਏ। ਉਹ ਅਸੀਂ ਮੈਂ ਵਾਈਫ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਾਂਗੇ ਇਹਦੇ ਬਾਰੇ ਵੀ। ਪਰ ਅਸੀਂ ਹੱਥ ਪਾਉਣ ਨੂੰ ਡਰਦੇ ਸੀ ਕਿ ਵੀ ਹੁਣ ਪਤਾ ਨਹੀਂ ਕਿੱਦਾਂ ਛਾਪਦੇ ਆ, ਕਿੱਦਾਂ ਨਹੀਂ ਛਾਪਦੇ। ਖੈਰ, ਅਸੀਂ ਇੱਕ ਨਾ ਟਰਸਟ ਬਣਾਇਆ ਪਹਿਲਾਂ ਪਿਤਾ ਜੀ ਦੇ ਨਾਂ ਤੇ, ਤੇ ਮੇਰੀ ਵਾਈਫ ਸਿਲਾਈ ਸਕੂਲ ਚਲਾਉਂਦੀ ਰਹੀ।
ਥੋੜ੍ਹਾ ਬਰੀਫ ਕਰ ਦਿਓ। ਹਾਂਜੀ।
ਹਾਂਜੀ, ਬਰੀਫ ਕਰ ਦਿੰਦਾ। ਉਹ ਸਿਲਾਈ ਸਕੂਲ ਚਲਾਉਂਦੇ ਰਹੇ। ਫਿਰ ਅਸੀਂ ਪਹਿਲੀ ਜਿਹੜੀ ਕਿਤਾਬ ਹੈ ਨਾ, ਉਹ ਅਸੀਂ ਨਾਮਦੇਵ ਦਰਸ਼ਨ ਛਪਵਾਈ ਸੀ। ਫਿਰ ਛਪਾਈ ਸੁੱਚੇ ਮੋਤੀ। ਸੁੱਚੇ ਮੋਤੀ ਤੋਂ ਬਾਅਦ ਅਸੀਂ ਫਿਰ ਚੱਲਦਾ ਰਿਹਾ ਕੰਮ।
ਚੱਲਦਾ ਫਿਰ ਸਾਰੀਆਂ ਕਿਤਾਬਾਂ ਆ ਗਈਆਂ।
ਫਿਰ ਪੂਰੀਆਂ। ਅੱਛਾ, ਇਹ ਜਿਹੜੀ ਗੱਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ ਨਾ, ਅਸੀਂ 2014 ਦੇ ਵਿੱਚ ਸ਼ੁਰੂ ਕੀਤਾ ਸੀਗਾ ਅਵਾਰਡ ਸੈਰੇਮਨੀ, ਪਿਤਾ ਜੀ ਦੇ ਨਾਂ ਤੇ ਅਵਾਰਡ ਦੇਣਾ ਸ਼ੁਰੂ ਕੀਤਾ। ਅਸੀਂ ਹੁਣ 12 ਮਤਲਬ ਕਿ ਅਵਾਰਡ ਦੇ ਚੁੱਕੇ ਹਾਂ। ਵਿੱਚ ਅਸੀਂ ਦੋ ਦੋ ਵੀ ਅਵਾਰਡ ਦਿੱਤੇ ਆ ਤੇ ਇਹਦੇ ਨਾਲ ਹੀ ਅਸੀਂ ਆਹ ਮੈਗਜ਼ੀਨ ਸ਼ੁਰੂ ਕੀਤਾ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ
ਬਹੁਤ ਬਹੁਤ ਮਿਹਰਬਾਨੀ। ਸਮੇਂ ਦੀ ਘਾਟ ਕਰਕੇ ਮੇਰਾ ਜੀ ਤਾਂ ਕਰਦਾ ਗੱਲਾਂ ਕਰੀ ਜਾਈਏ। ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਜਿੰਦਾਬਾਦ।